ਦਾ ਖੰਮ ਅਹੀ ਦਾ ਖਵਾਰਾ ਜੀ ਵੱਟਦੇ ਸੀ ਵੀ ਬਹੁਤ ਗੰਦਾ ਅੱਛਾ ਜੋ ਅਸੀਂ ਇੱਥੇ ਆਣ ਕੇ ਚੈੱਕ ਕੀਤਾ ਉਸ ਦਿਨ ਚੈੱਕ ਕੀਤਾ ਤੇ ਅੱਜ ਇਹਦੇ ਵਿੱਚ ਬਹੁਤ ਜਗ੍ਹਾ ਦੇ ਉੱਤੇ ਜਿਹੜੇ ਪਾਣੀ ਪੈਂਦੇ ਸੀ ਉਹ ਰੁਕ ਗਏ ਤੇ ਪਾਣੀ ਵਗਣ ਲੱਗ ਪਿਆ ਬਾਕੀ ਜਿਹੜਾ ਇਹਦੇ ਆਲੇ-ਦੁਆਲੇ ਜਿਹੜਾ ਸੀਗਾ ਰਸਤੇ ਵੱਣ ਦੇ ਨਾਲ ਇੱਕ ਤਾਂ ਉਹ ਜਿਹੜੀ ਹੈਗੀ ਆ ਖੇਤਾਂ ਦੀਆਂ ਕੀਮਤਾਂ ਜਿਹੜੀਆਂ ਵਧ ਗਈਆਂ ਜਿੱਥੇ ਇਧਰ ਕੋਈ ਝਾਕ ਨਹੀਂ ਰਿਆ ਸੀ ਦੂਸਰਾ ਇਹਦੇ ਨਾਲ ਲੰਘਣ ਵਾਲੇ ਇੱਕ ਖੂਪ ਜਿਹੜੀ ਸੀ ਲੋਕਾਂ ਦੀ ਖਤਮ ਹੋ ਚੁੱਕੀ ਵੀ ਗੰਦਾ ਨਾਲ ਜਿਹੜਾ ਹੈਗਾ ਬੁੱਢਾ ਦਰਿਆ ਕਦੇ ਸਾਫ਼ ਨਹੀਂ ਹੋ ਸਕਦਾ ਇੱਥੇ ਤੋਂ ਤੁਹਾਨੂੰ ਝਲਕ ਦਿਖਾ ਦਿੱਤੀ ਹੈ ਤੇ ਇਹ ਦੂ ਘਾਹ ਜਿਹੜੀ ਹੈਗੀ ਹੈ ਸਿਰਫ 2 ਸਾਬਾਂ ਤੋਂ ਪਾਣੀ ਪੈਂਦਾ ਦੋ ਟ੍ਰੀਟਮੈਂਟ ਪਲੈਂਟ ਦਾ ਟ੍ਰੀਟ ਹੋ ਰਿਹਾ ਉਸ ਦੂ ਘਾਹ ਜਿਹੜਾ 225 ਐਮਐਲਡੀ ਆ ਉਸ ਤੋਂ ਨੂੰ ਲੈ ਕੇ ਜਾਣਾ ਬਾਕੀ ਦੇ ਇੱਥੋਂ ਉਸ ਤੋਂ ਤੱਕ ਕੀ ਹੈਗਾ ਉਸ ਦੂ ਘਾਹ ਇੱਕ ਉਹਦੇ ਵਿੱਚ ਹੈ ਕਿ ਉਹ ਕੋਰਟ ਵਿੱਚ ਕੇਸ ਚੱਲਦਾ ਕਰਕੇ ਉਹ ਪਾਣੀ ਇਹਦੇ ਨਾਲ 225 ਵਾਲੇ ਨਾਲ ਜੁੜਿਆ ਨਹੀਂ ਉਹ ਥੋੜਾ ਜਿਹਾ ਸਾਨੂੰ ਵੇਟ ਕਰਨ ਦੀ ਲੋੜ ਆ ਬਾਕੀ ਜਿਹੜਾ ਹੈਗਾ ਦੋ ਹੀ ਚੀਜ਼ਾਂ ਐਸੀ ਕਿ ਨੇ ਇੰਡਸਟਰੀ ਲੱਗੇ ਇੰਡਸਟਰੀ ਦਾ ਵਿਕਾਸ ਹੋਵੇ ਐਸੀ ਇੰਡਸਟਰੀ ਦੇ ਬਿਲਕੁਲ 100% ਨਾਲ ਇੰਡਸਟਰੀ ਜਿਹੜੀ ਆਪਣੀ ਵੇਸਟੇਜ ਹੈ ਤੇ ਆਪਣਾ ਜਿਹੜਾ ਹੈਗਾ ਜਿਹੜੇ ਪਾਣੀ ਨੂੰ ਟ੍ਰੀਟ ਕਰਕੇ ਜੋ ਮਿਆਰ ਹਣੋਂ ਦੋ ਟ੍ਰੀਟਮੈਂਟ ਪਲਾਂਟਾਂ ਤੇ ਪੈਰੇ ਦੂਸਰੇ ਵੀ ਹੈ ਪਰ ਅਨਟ੍ਰੀਟਡ ਪਾਣੀ ਨਾ ਭਾਵੇਂ ਇੰਨੀ ਤਾਂ ਗੱਲ ਆ ਇੰਡਸਟਰੀ ਨੂੰ ਇਹ ਵੀ ਥੋੜੀ ਜੀ ਪ੍ਰੋਬਲਮ ਹੈਗੀ ਹੈ ਕਿ ਟ੍ਰੀਟਮੈਂਟ ਪਲਾਂਟ ਜਿਹੜੇ ਨੇ ਉਹਨਾਂ ਦੀ ਕੈਪੈਸਿਟੀ ਥੋੜੀ ਘੱਟ ਨਹੀਂ ਉਹ ਕੈਪੈਸਿਟੀ ਉਹਨਾਂ ਨੇ ਬਣਾਏ ਆ ਕਿਸੇ ਨੇ ਤਾਂ ਨਹੀਂ ਕਿਉਂਕਿ ਜਿੰਨਾ ਤੁਸੀਂ ਕੰਮ ਕਰਦੇ ਆ ਥੋੜੀ ਜਿੰਨੇ ਕੋ ਕੂੜਾ ਕਿੰਨੇ ਕੋ ਜੇ ਮਿਊਸਪਲ ਕਮੇਟੀ ਦਾ ਤੇ ਉਹ ਪਾਣੀ ਹੈਗਾ ਤੇ ਉਹ ਮਿਊਸਪਲ ਕਮੇਟੀ ਨੇ ਸਾਹਮਣਾ ਇੰਡਸਟਰੀ ਦਾ ਇੰਡਸਟਰੀ ਨੇ ਸਾਹਮਣਾ ਉਹਦੇ ਵਿੱਚ ਤੀਸਰੇ ਦਾ ਤਾਂ ਕੋਈ ਰੌਲਾ ਨਹੀਂ ਕਿਉਂਕਿ ਹਜੇ ਪਹਿਲਾਂ ਅਸੀਂ ਅਨਟਰੀਟਡ ਸਿਟੀ ਜਾਂਦੇ ਸੀ ਸਾਨੂੰ ਕਿਸੇ ਨੇ ਕਿਹਾ ਨਹੀਂ ਹੁਣ ਤੁਸੀਂ ਦੇਖੋਗੇ 19 ਤੋਂ ਲੈ ਕੇ 21 ਤੱਕ ਦੋ ਸਾਲ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਦਿੱਤੇ ਸੀ ਹਰ ਮਿਊਸਪਲ ਕਮੇਟੀ ਨੂੰ ਕਿ ਤੁਸੀਂ ਆਪਣੇ ਪਾਣੀ ਟ੍ਰੀਟ ਕਰਕੇ ਦੋ ਸਾਲਾਂ ਵਿੱਚ A to Z ਪੂਰਾ ਕਰਨਾ ਜੇ ਨਹੀਂ ਤੁਸੀਂ ਕਰੋਗੇ ਤੁਹਾਨੂੰ এনਵਾਇਰਨਮੈਂਟ ਕੰਪਨਸੇਸ਼ਨ ਪਊਗਾ ਤੁਸੀਂ ਦੇਖੋਗੇ 1 ਐਮਐਲਡੀ ਪਾਣੀ ਟ੍ਰੀਟ ਕਰਨ ਤੇ 43 ਲੱਖ ਲੱਗਦਾ ਤੇ 1 ਸਾਲ ਦਾ ਜੁਰਮਾਨਾ ਕਿੰਨਾ ਪਿਆ 1 ਕਰੋੜ ਸੋ ਅਸੀਂ ਜੁਰਮਾਨਾ ਦੁੱਗਣੇ ਤੋਂ ਵੱਧ ਭਰ ਚੁੱਕੇ ਆ ਪਰ ਹਜੇ ਵੀ ਸਾਨੂੰ ਉਹ ਪੈ ਰਹੇ ਜਿਕਰ ਪਾਣੀ ਟ੍ਰੀਟ ਹੋ ਜਾਣਗੇ ਇੱਕ ਬੰਨੇ ਤਾਂ ਪਾਣੀ ਸਾਫ਼ ਹੋਣਗੇ ਲੋਕ ਬਿਮਾਰੀਆਂ ਤੋਂ ਬਚਣਗੇ ਦੂਸਰਾ ਜਿਹੜਾ ਸਾਨੂੰ এনवायरमेंट ਕੰਪਨਸੇਸ਼ਨ ਪੈ ਰਿਹਾ ਉਹ ਸਾਡੇ ਕੋਲੋਂ ਬਚੂਗਾ ਰੁਕੂਗਾ ਖੇਤ ਲੋਕਾਂ ਦੀ ਬਚੂਗੀ ਪਾਣੀ ਬਚਣਗੇ ਸੋ ਇਹਦੇ ਵਾਸਤੇ ਜਿੰਨਾ ਕਿ ਜਿਹੜੀ ਹੈਗੀ ਕੋਈ ਵੀ ਪਾਣੀ ਪਾ ਰਿਹਾ ਉਹ ਇਹ ਨਹੀਂ ਵੀ ਕੋਰਟ ਨੇ ਦੇ ਦਿੱਤ ਕਰਕੇ ਆ ਸੀਗਾ ਕਿ ਕਿਸੇ ਨੂੰ ਕੋਈ ਅਧਿਕਾਰ ਨਹੀਂ ਚਾਹ ਮਿਸੀਪਲ ਕਾਰਪੋਰੇਸ਼ਨ ਹੈ ਇੰਡਸਟਰੀ ਉਹ ਕਹਿੰਦੇ ਮੇਰੇ ਕੋਲ ਪ੍ਰਬੰਧ ਹੈ ਨਹੀਂ ਇਹ ਕਰਕੇ ਮੈਂ ਇਹਦੇ ਵਿੱਚ ਪਾਉਣਾ ਉਦੋਂ ਇਹ ਕੋਈ ਲੌਜਿਕ ਨਹੀਂ ਜਿਹਦੇ ਕੋਲ ਨਹੀਂ ਹੈ ਜਿੰਨਾ ਹੈਗਾ ਉਹਨਾਂ ਉਹ ਕਰੇ ਇੰਡਸਟਰੀ ਦਾ ਬਹੁਤ ਸਾਰਾ ਪਾਣੀ ਅਭੀ ਪਲਾਟੋ ਮੇ ਸੀਵਰ ਮੇ ਆ ਰਹਾ ਹੈ ਉਸ ਨੂੰ ਲੈ ਕਰਕੇ ਪੀਪਸੀ ਵੀ ਵਾਲੀ ਉਹ ਉਹ ਟ੍ਰੀਟਮੈਂਟ ਲੈ ਕੇ ਜੋ ਅਫਸਰ ਹੈ ਉਹ ਵੀ ਖਾਲੀ ਬਹਾਨੇਬਾਜ਼ੀ ਕਰ ਰਹੇ ਨੇ ਨੇ ਬਹਾਨੇਬਾਜ਼ੀ ਕਰ ਰਹੇ ਆ ਪਰ ਉਹ ਸਿੱਧਾ ਅਸੀਂ ਪਾਉਣ ਨਹੀਂ ਦੇਣਾ ਬਾਕੀ ਜਿਹੜਾ ਹੈਗਾ ਉਹਨਾਂ ਨੇ ਕਾਰਵਾਈ ਕਰਨੀ ਹੈ ਨਹੀਂ ਕਾਰਵਾਈ ਕਰਨੀ ਕਰਨਗੇ ਉਹਦੇ ਉੱਤੇ ਕੋਰਟ ਬੈਠੀ ਆ ਉਹਦੇ ਉੱਤੇ ਹੋਰਾਂ ਲੋਕਾਂ ਦੇ ਨੂੰ ਜਿਉਣ ਦਾ ਅਧਿਕਾਰ ਦਿੱਤਾ ਸਾਡਾ ਫੰਡਾਮੈਂਟਲ ਰਾਈਟ ਹੈ ਪਲੈਂਟੀਸ਼ਨ ਤੋਂ ਬਾਅਦ ਸੰਜੀ ਕੀ ਅੱਗੇ ਜਿਹੜੇ ਕੋਸ਼ਿਸ਼ ਹੋਏਗੀ ਕਿ ਘਟੋ ਘਟ ਗੰਦੇ ਨਾਲੇ ਦਾ ਦਾਗ ਧੋਤਾ ਜਾਵੇ ਦਾਗ ਤਾਂ ਜਨ ਹਜੇ ਜੇ ਤੁਹਾਨੂੰ ਇੱਕ 155 ਡਿਗਰੀ TDS ਤੇ ਪਾਣੀ ਤੁਹਾਨੂੰ ਦਿਖਾ ਰਿਹਾ ਦਾਗ ਇੱਕ ਇਹਦੇ ਉੱਤੇ ਹੈ ਕਿ ਜਿੰਨਾ ਚਿਰ ਇਹਦੇ ਵਿੱਚੋਂ ਅਸੀਂ ਉਹ ਜਿਹੜੀ ਘਾਰ ਆ ਗਲਿਆ ਹੋਇਆ ਮਟੀਰੀਅਲ ਵਿੱਚ ਛਿੱਟਿਆ ਹੋਇਆ ਉਹ ਨਹੀਂ ਸਾਫ਼ ਕਰਾਂਗੇ ਉਹਨਾਂ ਜੇ ਅੱਖਾਂ ਨਾਲ ਨਹੀਂ ਸਾਨੂੰ ਦਿਖੂਗਾ ਪਾਣੀ ਉਹ ਚੈੱਕ ਕਰਾਂਗੇ ਗਲਾਸ ਚ ਪਾ ਲਾਂਗੇ ਸਾਨੂੰ ਬਿਲਕੁਲ ਸਾਫ਼ ਦੇ ਸ਼ੁਕਾ ਕਿਉਂਕਿ ਇਹਦੇ ਬਿੱਡ ਕਾਲਾ ਜਿੱਦੋਂ ਕਾਲੀ ਬਈ ਆ ਉਸੇ ਜਗ੍ਹਾ ਤੁਸੀਂ ਜਾਓਗੇ ਤੁਸੀਂ ਸਾਨੂੰ ਪੁੱਛੋਗੇ papa ਜੀ ਇਹ ਸਾਫ਼ ਕਦੋਂ ਹੋਣੀ ਹੈ ਇਹ ਕੋਈ ਭਾਈ ਤੁਸੀਂ ਨਾਤੇ ਆ ਤੁਸੀਂ ਪਾਣੀ ਪੀਤਾ ਸੀ ਉਹਨੂੰ ਪੀ ਕੇ ਦਿਖਾਉਨੇ ਆ ਜਿੱਦ ਨੇ ਪੀਣ ਯੋਗ ਹੋ ਗਿਆ ਸੀ ਤੁਹਾਨੂੰ ਪੀ ਕੇ ਦਿਖਾ ਲਾਂਗੇ ਪਰ 100 TDS ਹੋ ਗਿਆ ਕਿਉਂਕਿ ਇਹਦੇ ਨੇੜੇ ਇੰਡਸਟਰੀ ਐ ਸੋ ਇਸ ਵਾਸਤੇ ਵਾਹਿਗੁਰੂ ਕਿਰਪਾ ਕਰੇ ਕਾਨੂੰਨ ਬਣਿਆ ਹੋਇਆ ਸੰਵਿਧਾਨ ਬਣਿਆ ਹੋਇਆ ਕਿ ਜਿਹੜਾ ਜੋ ਵੀ ਲੋਕਾਂ ਨੂੰ ਜਿਉਣ ਦਾ ਹੱਕ ਸੰਵਿਧਾਨ ਨੇ ਵੀ ਦਿੱਤਾ ਕੁਦਰਤ ਨੇ ਵੀ ਦਿੱਤਾ ਅਸੀਂ ਕਿਸੇ ਨੂੰ ਵੀ ਕੋਈ ਨਾ ਕਿਸੇ ਤਾਂ ਕਿਤੇ ਮਾੜਾ ਸੋਚਿਆ ਨਾ ਸੋਚਦੇ ਆ ਇੰਡਸਟਰੀ ਲੱਗੇ ਇੰਡਸਟਰੀ ਦਾ ਵਿਕਾਸ ਹੋਵੇ ਕਿਉਂਕਿ ਇੰਡਸਟਰੀ ਦੇ ਉੱਤੇ ਜੇ ਫੁੱਟਾ ਦਿਰਾਜ ਜਦੋਂ ਸਾਫ਼ ਹੋ ਗਿਆ ਇੱਕ ਇੰਟਰਨੈਸ਼ਨਲੀ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਉਤੇ ਜਿਹੜਾ ਤਾਂ ਮਾੜਾ ਸਰ ਹੋ ਰਿਹਾ ਉਹ ਹਜੇ ਅਸੀਂ ਕਦੇ ਇਹਦਾ ਐਨਲਿਸਿਸ ਨਹੀਂ ਕੀਤਾ ਭਾਈ ਇਸਕੇ ਦੂਸਰੇ ਕਿਨਾਰੇ ਬਹੁਤ ساری ਡੇਰੀਆਂ ਕਾਰਪੋਰੇਸ਼ਨ ਏਰੀਆ ਸਭ ਕੁਝ ਹੋ ਜਾਊਗਾ بڑے ਮਤਲਬ ਆਜੇ ਪਿਛਲੀ ਸਰਕਾਰ ਦੇ ਟਾਈਮ 'ਤੇ ਵੀ بڑے ਨੋਟਿਸਿਜ਼ ਹੋਏ بڑے ਸਭ ਕੁਝ ਹੋ ਆਪ ਵੀ ਸੀ ਨੋ ਹਾਂ ਜੀ ਉਹ ਯੋਗਿਤਿਓਂ ਹੈ ਕੋਈ ਕਾਰਵਾਈ ਸਭ ਕੁਝ ਹੋਊਗਾ ਸਭ ਕੁਝ ਹੋਊਗਾ ਕਿਉਂਕਿ ਸਹਜ ਸਹਜੇ ਸਹਜੇ ਚੱਲਾਂਗੇ ਤੇ ਸਰ ਕੁਝ ਉਹਦਾ ਅਸੀਂ ਬਦਲਵਾ ਬੰਦੇ ਵੀ ਤਿਆਰ ਕਰ ਰਿਹਾ ਉਹਦੀ ਜ਼ਮੀਨ ਮਿਲ ਗਈ ਹੈ ਕਿਉਂਕਿ ਇਹ ਜਿਹੜੀਆਂ ਡੈਰੀਆਂ ਇਹ ਇਹਦੇ ਵਿੱਚ ਪਾਣੀ ਪਾਉਣਾ ਇੱਕ ਬਹਾਨਾ ਕਿਉਂਕਿ ਜਿਹੜਾ ਗੋਹਾ ਵਾ ਸਾਡੇ ਕੋਲ ਵੀ ਗਊਸ਼ਾਲਾ ਤੁਸੀਂ ਉਹਦੀ ਖਬਰਾਂ ਲੱਗਦੀ ਸੁਣੀਆਂ ਹੋਣੀਆਂ ਉਹਦੇ 300 ਗਊ ਆ ਸੀ ਉਹ ਸਾਰੇ ਦਾ ਸਾਰਾ ਗੋਹ ਚੱਕਦੇ ਇੱਕ ਟੱਪ ਕੋ ਪਾਣੀ ਦਾ ਸੀ ਉਹਨੂੰ ਧੋਣ ਵਾਸਤੇ ਨਹੀਂ ਵਰਤਦੇ ਸੋ ਇਹ ਜਿਹੜਾ ਗੋਹਾ ਵਾ ਇਹ ਅਨਰਜੀ ਹੈ ਅਕੇ ਪਾਸ਼ੀਂ ਦੇ ਰੂਪ ਵਿੱਚ ਹੁਣ ਸਾਨੂੰ ਬਹੁਤੇ ਕੰਮਾਂ ਦੇ ਵਿੱਚ ਲਾ ਸਕਦੀ ਹੈ ਸੋ ਉਹ એનર્ਜੀ ਨੂੰ ਆਪਾਂ ਜੇ ਸਹੀ ਜੁੜ ਕਰ ਲਈਏ ਇਹ ਤਾਂ ਪੈਸੇ ਵਾਲੀ ਚੀਜ਼ ਪਰ ਇਹਦਾ ਹਜੇ ਤੱਕ ਰੇ ਦੇ ਵੱਲ ਧਿਆਨ ਨਹੀਂ ਗਿਆ ਸ਼ਹਿਰ ਮੇਂ ਇੱਕ ਪ੍ਰੋਬਲਮ ਇਸ ਸਮੇਂ ਹੋਰ ਹੋ ਗਈ ਹੱਡਾ ਰੋੜੀ ਸਤਲੁਜ ਦੇ ਕਿਨਾਰੇ ਬੰਦ ਹੋ ਗਈ ਕਾਰਕਸ ਪਲੈਂਟ ਚੱਲ ਨਹੀਂ ਰਹਾ ਜੋ ਡੰਗਰ ਮਰ ਰਹੇ ਉਹਨੂੰ ਓਪਨ ਮੇਂ ਕبھی ਕਾਰਪੋਰੇਸ਼ਨ ਵਾਲੇ ਕੋੜੇ ਉਹ ਨਾ ਉਹ ਸਹੀ ਦੱਸਦੀ ਹੈ ਨਾ ਜਿਹੜਾ ਉਹ ਲੱਗਾ ਹੋਇਆ ਉਹ ਪਸ਼ੂ ਮਰਦੇ ਪਸ਼ੂਆਂ ਨੂੰ ਸੰਭਾਲਣ ਲਈ ਉਹ ਉਹ ਬਹੁਤ ਵਧੀਆ ਚੀਜ਼ ਆ ਉਹਦੇ ਵਿੱਚ ਜਿਹੜੀ ਚੀਜ਼ ਆ ਬਾਹਰ ਕੁੱਤੇ ਦੌੜਦੇ ਆ ਜੋ ਕੋਈ ਸਮੱਸਿਆ ਆਉਂਦੀ ਆ ਜਿੱਦਣ ਉਹਦੀ ਹਰ ਚੀਜ਼ ਉੱਥੇ ਸਮੈਲ ਵਾਲਾ ਤਾਂ ਮਤਲਬ ਹੀ ਕੋਈ ਨਹੀਂਗਾ ਸੂਰਵਾਰ ਕਿੰਨੂੰ ਮੰਨਦੇ ਹੋ ਬੁੱਡੇ ਨਾਲੇ ਦਾ ਇੱਕ ਸੂਰਵਾਰ ਕੌਣ ਹੈ ਤੁਸੀਂ ਸਾਰੇ ਕਸੂਰ ਆਪਾਂ ਆਪਾਂ ਸਾਰੇ ਕਸੂਰਵਾਰੀਆਂ ਕਿ ਜਿਹੜੇ ਹੁਣ ਤੱਕ ਇਹ ਇੱਕ ਇਹ ਗਲਤ ਕਰ ਰਹੇ ਆ ਤੇ ਦੂਸਰਾ ਸੀ ਦੇਖ ਕੇ ਇੱਕ ਦਰਸ਼ਕ ਬਣ ਕੇ ਹੀ ਦੇਖੀ ਜਾ ਰਹੇ ਆ ਆਪਾਂ ਸਾਰੇ ਕਸੂਰਵਾਰ ਆ ਸੋ ਜਦ ਜਦ ਨੇ ਸਾਫ ਹੋਊਗਾ ਆਪਾਂ ਪੰਜਾਂ ਦਰਿਆਵਾਂ ਦੀ ਧਰਤੀ ਪੰਜਾਬ ਪਾਣੀਆਂ ਦੀ ਧਰਤੀ ਸੋ ਤੁਸੀਂ ਦੇਖੋਗੇ ਰੋਜ਼ਾਨਾ ਮੁੱਖ ਮੰਤਰੀ ਸਾਹਿਬ ਆਪਣ ਨੂੰ ਗੁਰੂ ਪਾਣੀ ਪਿਤਾ ਮਾਤਾ ਧਰਤੂ ਮਾਤਾ ਤੋਂ ਰੰਗਲੇ ਪੰਜਾਬ ਦੀ ਗੱਲ ਕਰਦੇ ਆ ਤੁਸੀਂ ਦੱਸੋ ਐਮਪੀ ਸਾਹਿਬ ਅੱਜ ਬੁੱਢੇ ਦਰਿਆ ਤੇ ਸੰਤ ਸਾਹਿਬ ਜੀ ਜੋ ਵੱਲੋਂ ਪਲਾਂਟੇਸ਼ਨ ਕੀਤੀ ਗਈ ਹੈ ਖਾਸ ਕਰਕੇ ਬੁੱਢੇ ਦਰਿਆ ਨੂੰ ਸਾਫ਼ ਕਰਨ ਤੇ ਕਿੰਨੀ ਕਿ ਤਵੱਜੋ ਦਿੱਤੀ ਹੈ ਦੇਖੋ ਜੀ ਮੈਂ ਸਾਡੇ ਐਮਪੀ ਸਾਹਿਬ ਸੰਤ ਸੀਚੇਵਾਲ ਜੀ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਆ ਕਿ ਇਹ ਪੂਰੇ ਪੰਜਾਬ ਦੀ ਜਿਹੜੀ ਪੋਲੂਸ਼ਨ ਦੀ ਹੈ ਪ੍ਰੋਬਲਮ ਇਹ ਇਹਦੇ ਪਿੱਛੇ ਲੱਗੇ ਹੀ ਰਹਿੰਦੇ ਆ ਇਹ ਸਿਰਫ ਆਪਣੇ ਜ਼ਿਲ੍ਹੇ ਚ ਨਹੀਂ ਲੱਗਦੇ ਆਪਣੀ ਜਗ੍ਹਾ ਚ ਨਹੀਂ ਲੱਗਦੇ ਜਿਹੜਾ ਸੀਚੇਵਾਲ ਪਿੰਡ ਆ ਉੱਥੇ ਤਾਂ ਇਹਨਾਂ ਨੇ ਕੀਤਾ ਹੀ ਕੀਤਾ ਕੰਮ ਜਿਹੜਾ ਕਿ ਪੂਰੀ ਦੁਨੀਆ ਵਿੱਚ ਮੰਨਿਆ ਜਾਂਦਾ ਕਿ ਸਿਰਫ ਹਿੰਦੁਸਤਾਨ ਚ ਨਹੀਂ ਪੂਰੀ ਦੁਨੀਆ ਚ ਮੰਨਿਆ ਜਾਂਦਾ ਬੜੇ ਸਾਡੇ 1 ਆਫ ਦੀ ਮੋਸਟ ਰਿਸਪੈਕਟੇਬਲ ਬਾਬਾ ਜੀ ਆ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਜਦ ਅਸੀਂ ਇੱਕ ਦਿਨ ਪਾਰਲੀਮੈਂਟ ਬੈਠੇ ਉਹ ਕਹਿੰਦੇ ਜੀ ਬਾਬਾ ਜੀ ਤੁਸੀਂ ਸਭ ਤੋਂ ਉੱਪਰ ਐਮਪੀ ਕੰ ਲੱਗੇ ਉਹ ਕਹਿੰਦੇ ਉਹ ਕਿਉਂ ਕਹਿੰਦੇ ਤੁਸੀਂ ਇਕੱਲਾ ਹੀ ਸੈਕੂਲਰ ਬਾਬਾ ਹੋ ਪਾਰਲੀਮੈਂਟ ਵਿੱਚ ਸੋ ਮੈਂ ਇਹ ਕਹਿ ਰਿਹਾ ਜੋ ਇਹ ਕਰ ਰਹੇ ਆ ਸਾਰੇ ਲੁਧਿਆਣੇ ਵਾਲੇ ਇਹਨਾਂ ਦਾ ਸ਼ੁਕਰਗੁਜ਼ਾਰ ਆ ਸਾਡੇ ਸਾਰੇ ਐਮਐਲਏ ਸ਼ੁਕਰਗੁਜ਼ਾਰ ਆ ਸਾਰੇ ਇਹਨਾਂ ਦੇ ਸ਼ੁਕਰਗੁਜ਼ਾਰ ਆ ਕਿ ਜੋ ਇਹ ਕਰ ਰਹੇ ਆ ਔਰ ਐਦਾਂ ਹੀ ਕਰੀ ਜਾਈਓ ਇਹ ਤੁਸੀਂ ਉਹੀ ਕਰ ਸਕਦੇ ਹੋ ਅਸੀਂ ਬਾਕੀ ਕੰਮ ਕਰ ਸਕਦੇ ਆ ਬਟ ਆ ਜਿਹੜਾ ਕੰਮ ਹੈ ਇਹਨਾਂ ਨੂੰ ਹੀ ਸਜਦਾ ਇਹ ਹੀ ਕਰ ਸਕਦੇ ਆ ਅੱਜ ਇਹਨਾਂ ਦਾ ਮੈਨੂੰ ਫੋਨ ਆਇਆ ਮੈਂ ਲੁਧਿਆਣਾ ਹੀ ਸੀਗਾ ਮੈਂ ਕਿਹਾ ਜੀ ਮੈਂ ਆ ਗਿਆ ਇਹਨਾਂ ਦਾ ਤਾਂ ਹੁਕਮ ਹੁੰਦਾ ਸਿਰ ਅੱਖਾਂ ਤੇ ਬਹੁਤ ਜਿਹੜਾ ਕੰਮ ਕਰ ਰਹੇ ਭੱਲੇ ਵਾਲਾ ਕਰ ਰਹੇ ਜਿਹੜਾ ਇਹਨਾਂ ਨੇ ਹੁਣੇ ਪਾਣੀ ਦਾ ਸੈਂਪਲ ਲਿੱਤਾ ਔਰ ਇਹਨਾਂ ਨੇ ਦਿਖਾਇਆ ਕਿ 158 ਹੈਗੀ ਐ ਰੀਡਿੰਗ ਉਹ ਬਹੁਤ ਦੇਖੋ ਨਾਰਮਲ ਪਾਣੀ ਦੀ ਜੇ ਮੈਂ ਗਲਤ ਨਹੀਂ ਹੈਗਾ ਤਾਂ ਹਾਂਜੀ 25 30 ਹੁੰਦੀ ਐ ਨਹੀਂ ਪੀਣ ਵਾਲੇ 50 ਤੋਂ ਉੱਪਰ ਨੇ ਪੀਨ ਵਾਲੇ ਪਾਣੀ ਦੀ ਜਿਹੜੀ ਹੁੰਦੀ ਹੈ 50 ਤੋਂ ਥੱਲੇ ਤੋਂ ਮਰਿਆ ਹੋਇਆ ਹੁੰਦਾ ਆਪਾਂ ਆਪਾਂ 500 ਤੱਕ ਪੀ ਸਕਦੇ ਹਾਂ 150 ਤੱਕ ਚਲੋ ਚਲੋ ਮੇਰਾ ਮਤਲਬ ਹੈ ਕਿ ਉੱਥੇ ਵੀ ਉੱਥੇ ਵੀ ਆ ਜਾਏਗੀ ਪਰ ਹੁਣ ਗੱਲ ਇਹ ਹੈ ਕਿ ਜਿਹੜੇ ਆਪਣੀ ਬੋਤਲਾਂ ਬੂਤਲਾਂ 'ਚ ਹੁੰਦਾ ਉਹਦਾ 30 ਦੇ ਆਸ-ਪਾਸ ਹੁੰਦਾ ਪਰ ਇਹ ਜਿਹੜੇ ਪਾਸੇ ਲੱਗੇ ਹੋਏ ਆ ਇਹਨਾਂ ਨੇ ਪਲਾਂਟੇਸ਼ਨ ਵੀ ਕੀਤੀ ਕੱਡਾ ਭੱਲੇ ਦਾ ਕੰਮ ਹੈ ਦੇਖੋ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਤੇ ਜਿਹੜੇ ਦਰਖਤ ਹੁੰਦੇ ਨਾ ਇਹ ਦੇਣ ਉੱਪਰ ਵਾਲੇ ਦੀ ਇਹ ਸਿਰਫ ਸਾਨੂੰ ਛਾਂ ਦਿੰਦੇ ਠੀਕ ਹੈ ਸਾਨੂੰ ਆਕਸੀਜਨ ਦਿੰਦੇ ਆ ਸਾਡਾ ਵਾਤਾਵਰਨ ਚੰਗਾ ਕਰਦੇ ਆ ਫੇਰ ਮੈਂ ਤੁਹਾਨੂੰ ਦੱਸਾਂ ਪਿੰਡਾਂ ਵਿੱਚ ਕਦੀ ਦੇਖਿਆ ਪਿੰਡਾਂ ਜੋ ਕੀ ਕਹਿੰਦੇ ਜੀ ਬੱਚੇ ਕਿੱਥੇ ਆ ਉਹ ਦਰਖਤ ਥੱਲੇ ਖੇਡ ਰਹੇ ਸਰਪੰਚ ਕਿੱਥੇ ਬੈਠੇ ਆ ਪੰਚ ਕਿੱਥੇ ਉਹ ਦਰਖਤ ਥੱਲੇ ਹੁੰਦੀ ਆ ਜੇ ਉਹ ਇਕੱਠੇ ਹੋ ਕੇ ਗੱਪਾਂ ਮਾਰਨੀ ਆ ਇਧਰ ਅੱਖਾਂ ਤੇ ਕਿੰਨੇ ਇੱਕ ਮੈਂ ਤੁਹਾਨੂੰ ਹੋਰ ਦੱਸਦਾ ਪੂਰੀ ਦੁਨੀਆ 'ਚ ਸਾਰੇ ਹਸਪਤਾਲਾਂ ਦਾ ਇੱਕ ਸਰਵੇ ਹੋਇਆ ਜਿਹੜਾ ਹਸਪੀਟਲ ਦਾ ਕਮਰਾ ਬਾਰ ਨੂੰ ਖੁੱਲਦਾ ਸੀ ਔਰ ਉਹਦੇ ਚੋਂ ਦਰਖਤ ਦਿਸਦੇ ਸੀ ਗ੍ਰੀਨਰੀ ਦਿਸਦੀ ਸੀ ਉਹ ਮਰੀਜ਼ ਬਾਕੀ ਕਮਰਿਆਂ ਨਾਲੋਂ ਜਲਦੀ ਠੀਕ ਹੋ ਜਾਂਦੇ ਸੀ ਇਹ ਤਾਂ ਸੁਗਾਤ ਹੈ ਜਿਹੜੀ ਇਹ ਦੇਈ ਜਾਂਦੇ ਇਹ ਕੋਈ ਸੋਚ ਨਹੀਂ ਸਕਦਾ ਕਿ ਇੱਕ ਦਰਖਤ ਕਿੰਨਾ ਕੁਛ ਕਰਦਾ ਸਰਕਾਰ ਕੀ ਦੇਗੀ ਸਰਕਾਰ ਤੋਂ ਵੀ ਬਹੁਤ ਸਾਰੀ ਤੁਸੀਂ ਦੱਸ ਕਿ ਕਿਉਂਕਿ ਇੰਡਸਟਰੀ ਨੂੰ ਦੇਖੋ ਇੰਡਸਟਰੀ ਦੀ ਮੰਗ ਹੈ ਐਸਟੀਪੀ ਪਲਾਂਟ ਜਿਹੜੇ ਹੈਗੇ ਨਾ ਬਹੁਤ ਛੋਟੇ ਐਸਟੀਪੀ ਪਲਾਂਟ ਜਿਹੜੇ ਬਹੁਤ ਛੋਟੇ ਮੈਂ ਮੈਂ ਤੁਹਾਨੂੰ ਉਹਦਾ ਦੱਸਦਾ ਦੇਖੋ ਇਹਦਾ ਇੱਕੋ ਤਰੀਕਾ ਹੈ ਮੈਂ ਆਲਰੇਡੀ ਲੱਗਿਆ ਵੀ ਹਾਂ ਇੱਕ ਪਾਲਿਸੀ ਬਣਾਉਣ ਲੱਗੇ ਅਸੀਂ ਦੇਖੋ ਜ਼ੈਡ ਐਲਟੀ ਦੀ ਲੋੜ ਆ ਅਖੀਰ ਤਾਂ ਪਾਣੀ ਜਿੰਨਾ ਮਰਜੀ ਟ੍ਰੀਟ ਹੋ ਜੇ ਕਦੀ ਟ੍ਰੀਟ ਹੋ ਜੂ ਕਦੀ ਨਹੀਂ ਹੋਊਗਾ ਇਹ ਇੰਡਸਟਰੀਅਲ ਪਾਰਕ ਲੱਗਨੇ ਚਾਹੀਦੇ ਆ ਮੈਂ ਆਲਰੇਡੀ ਲੱਗਿਆ ਹੋਇਆ ਇੱਕ ਦੋ ਇੰਡਸਟਰੀਅਲ ਪਾਰਕ ਲੱਗਣਗੇ ਜਿਹਦੇ ਚ ZLD ਲੱਗੂ ਉਹ ਇੰਡਸਟਰੀਅਲ ਪਾਰਕ ਅਲੇ ਦੀ ਜ਼ਿੰਮੇਵਾਰੀ ਹੋਊਗੀ ਦੇਖੋ ਮੈਂ ਚਾਹੁੰਦਾ ਡਾਈੰਗ ਵਾਲੇ ਜਿਹੜੇ ਆ ਨਾ ਆਪਣੀ ਇੰਡਸਟਰੀ ਚਲਾਣ ਇਹ ਨਹੀਂ ਜੀ ਅੱਜ ਦਰਵਾਜ਼ਾ ਖੁੱਲ੍ਹਿਆ ਡਾਈੰਗ ਦਾ ਤੇ ਸਾਹਮਣੇ ਪੋਲਿਊਸ਼ਨ ਬੋਰਡ ਦਾ ਇਨਸਪੈਕਟਰ ਖੜਾ ਹੈ ਯਾ ਐਕਸੀਜਨ ਹੈ ਯਾ ਸੀਆ ਟੈਨਸ਼ਨ ਹੋ ਜਾਂਦੀ ਐ ਇਹਨਾਂ ਨੂੰ ਦੇਖੋ ਆਪਣਾ ਕੰਮ ਕਰਨ ਇਹ ਨਹੀਂ ਜੀ ਰਾਤੀ ਸੁੱਤੇ ਵੀ ਪੋਲੂਸ਼ਨ ਬੋਰਡ ਵਾਲਿਆਂ ਦੇ ਸੁਪਨੇ ਪੋਲੂਸ਼ਨ ਬੋਰਡ ਵਾਲੇ ਵੀ ਦੇਖੋ ਪੋਲੂਸ਼ਨ ਬੋਰਡ ਵਾਲੇ ਵੀ ਆਪਣਾ ਕੰਮ ਕਰ ਰਹੇ ਮੈਂ ਉਹ ਨਹੀਂ ਕਹਿੰਦਾ ਗਲਤ ਕਰ ਰਹੇ ਆ ਦੇਖੋ ਉਹਨਾਂ ਨੂੰ ਅੱਗੇ ਐਨਜੀਟੀ ਤੋਂ ਇੱਕ ਦੇਖੋ ਇੱਕ ਸਟੇਟ ਹੈ ਸਟੇਟ ਕਹੀ ਜਾਵੇ ਜੀ ਅਸੀਂ ਸਟੇਟ ਕੀ ਕਹਿੰਦੀ ਜ਼ਮੀਨਾਂ ਦਿੰਦੀ ਫ੍ਰੀ ਤੁਹਾਨੂੰ ਕਿਹ ਇੰਡਸਟਰੀ ਆ ਕੇ ਲਗਾਓ ਕਈ ਸਟੇਟਾਂ ਅਚ ਦਿੰਦੇ ਆ ਬਿਜਲੀ ਸਸਤੀ ਦਿੰਦੇ ਤੁਹਾਨੂੰ ਕਹਿੰਦੇ ਜੀ 5 ਸਾਲਾਂ ਤੱਕ ਇਹੀ ਬਿਜਲੀ ਤੁਸੀਂ ਇੰਡਸਟਰੀ ਲਗਾਓ ਜੇ ਐਡਾ ਸੌਖਾ ਹੁੰਦਾ ਨਾ ਸਟੇਟਾਂ ਕਹਿ ਦਿੰਦੀਆਂ ਜੀ ਅਸੀਂ ਤੁਹਾਨੂੰ ਪੋਲਿਊਸ਼ਨ ਨਾਲ ਤੁਹਾਡੇ ਕੋਈ ਨਹੀਂ 5 ਸਾਲ ਲਾਊਗਾ ਤੁਸੀਂ ਇੰਡਸਟਰੀ ਲਗਾ ਲਓ ਉਹ ਨਹੀਂ ਕਹਿ ਸਕਦੇ ਕਿਉਂਕਿ ਮੈਂ ਤੁਹਾਨੂੰ ਦੱਸਦਾ ਜਿਹੜੀ ਪੋਲਿਊਸ਼ਨ ਹੈ ਇਹ ਇਹਦਾ ਪਹਿਲਾਂ ਗਲਤ ਹੈ ਇਹਨਾਂ ਦੇ ਉੱਪਰ ਐਨਜੀਟੀ ਸੈਂਟਰਲ ਪੋਲਿਊਸ਼ਨ ਬੋਰਡ ਬੈਠੀ ਫਿਰ ਐਨਜੀਟੀ ਬੈਠੀ ਹੈ ਫਿਰ ਕੋਟਾ ਬੈਠੀ ਆ ਉਸ ਤੋਂ ਇਲਾਵਾ ਜਿਹੜਾ ਵੀ ਕੋਈ ਐਗਰੀਮੈਂਟ ਇੰਡੀਆ ਸਾਈਨ ਕਰਦਾ ਕਿਸੇ ਵੀ ਕੰਟਰੀ ਨਾਲ ਕੋਈ ਵੀ ਐਗਰੀਮੈਂਟ ਹੋਵੇ ਚਾਹੇ ਡਿਫੈਂਸ ਦਾ ਹੋਵੇ ਚਾਹੇ ਤੁਸੀਂ ਇੰਪੋਰਟ ਐਕਸਪੋਰਟ ਦਾ ਹੋਵੇ ਕੋਈ ਤੁਸੀਂ ਚੀਜ਼ ਲੈਣੀ এনवायरमेंट ਦੀ ਕਲੋਜ਼ ਹਰ ਐਗਰੀਮੈਂਟ ਚ ਹੈ ਜੇ ਵਰਲਡ ਬੈਂਕ ਨੇ ਤੁਹਾਨੂੰ ਪੈਸੇ ਦੇਣੇ ਆ ਉਹਦੇ ਚ এনवायरमेंट ਹੈ ਆਈਐਮਐਫ ਨੇ ਤੁਹਾਨੂੰ ਪੈਸੇ ਦੇਣੇ ਉਹਦੇ ਚ ਆਈ ਹੈ ਜੇ এনवायरमेंट ਵੱਲ ਧਿਆਨ ਆਪਾਂ ਨਹੀਂ ਦਵਾਂਗੇ ਪੋਲੂਸ਼ਨ ਤਾਂ ਹੁੰਦੀ ਹੁੰਦੀ ਬਾਹਰਲੇ ਨਾਲ ਰਿਲੇਸ਼ਨ ਵੀ ਖਰਾਬ ਹੁੰਦੇ ਕਿਉਂ এনवायरमेंट ਨਹੀਂ ਇਹ ਸਟੇਟ ਨਹੀਂ ਤੰਗ ਕਰਨਾ ਚਾਹਦੀ ਇਹ ਦੇਖੋ ਜਿਹੜੇ ਰੂਲ ਬਣੇ ਆ ਇਹ ਫਾਲੋ ਕਰਨਾ ਹੀ ਪੈਨੇ ਸੋ ਮੈਂ ਵਾਂਸ ਅਗੇਨ ਬਾਬਾ ਜੀ ਦਾ ਸ਼ੁਕਰਗੁਜ਼ਾਰ ਆ ਪਰ ਸਟੇਟ ਜੋ ਕਰ ਸਕੇਗੀ ਕਰਦੀ ਆ ਔਰ ਕਰੇਗੀ ਇੱਕ ਸਵਾਲ ਲੈ ਲਓ ਐਮਪੀ ਸਾਹਿਬ 800 ਕਰੋੜ 900 ਕਰੋੜ ਦੀਆਂ ਗੱਲਾਂ ਹੁੰਦੀਆਂ ਰਹੀਆਂ ਇਸ ਬੁੱਡੇ ਦਰਿਆ ਨੂੰ ਸਾਫ਼ ਕਰਨ ਦੀ ਉਹ ਵੀ ਪੈਸਾ ਹੀ ਸੀਗਾ ਉਹ ਫਿਰ ਨਾ ਅਕਾਲੀਆਂ ਵੇਲੇ ਨਾ ਕਾਂਗਰਸ ਵੇਲੇ ਚਲੋ ਹੁਣ ਆਪਾਂ ਪੋਲਿਟਿਕਸ 'ਚ ਨਾ ਪਈਏ ਆਪਾਂ এনਵਾਇਰਨਮੈਂਟ ਕਰਦੇ ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਕਿਸੇ ਨੂੰ ਚੰਗਾ ਮੇਬੀ ਉਹਨਾਂ ਨੇ ਵੀ ਠੀਕ ਕੀਤਾ ਹੋਵੇ ਹੁਣ ਆਪਾਂ ਆਪਣਾ ਕਰੀ ਜਾਂਦੇ ਆਂ ਬਸ ਤੇ ਆਪਾਂ ਆਪਾਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿਣਾ ਠੀਕ ਵਿਦਾਏ ਹੈ ਫਿਰ ਵੀ ਉਹ ਪਲਾਟੋਂ 'ਮੇ ਇਸ ਤਰ੍ਹਾਂ ਪਾਣੀ ਮਤਲਬ ਬਾਈਪਾਸ ਇਸ 'ਤੇ ਕੋਈ ਕਾਰਵਾਈ ਸਹੀ ਕਾਰਵਾਈ ਕਿਉਂ ਨਹੀਂ ਹੋ ਰਹੀ ਹੈ ਪਹਿਲਾਂ ਤਾਂ ਮੈਂ ਬਹੁਤ ਧੰਨਵਾਦ ਕਰਦਾ ਸਾਡੇ ਸੰਤ ਸਿਚੇਵਾਲ ਜੀ ਬਾਬਾ ਜੀ ਦਾ ਤੇ ਸਾਡੇ ਰਾਜ ਸਭਾ ਮੈਂਬਰ ਨੇ ਨਾਲ ਤੇ ਰਾਜ ਸਭਾ ਮੈਂਬਰ ਸੰਜੀਵੀ ਰੋੜਾ ਜੀ ਦਾ ਔਰ ਬਾਬਾ ਜੀ ਵੀਰੇ ਆਪਾਂ ਸਾਰੇ ਗੱਲ ਕਰਦੇ ਇਹਨਾਂ ਨੇ ਪੂਰੇ ਪੰਜਾਬ 'ਚ ਵਾਕਈ ਵਾਤਾਵਰਨ ਨੂੰ ਸਹਾਦਨ ਦਾ ਸਭ ਤੋਂ ਵੱਡਾ ਯੋਗਦਾਨ ਇਹਨਾਂ ਦਾ ਤੇ ਅੱਜ ਇੱਥੇ ਲੱਗੇ ਹੋਏ ਨੇ ਤੇ ਜਿਹੜੀ ਤੁਸੀਂ ਗੱਲ ਕਰਦੇ ਹੋ ਇੰਡਸਟਰੀ ਦੇ ਪਾਣੀ ਦੀ ਗੱਲ ਕਰਦੇ ਹੋ ਤੇ ਉਹ ਕਮੀਆਂ ਰਹੀਆਂ ਹੋਈਆਂ ਨੇ ਕਮੀਆਂ ਕੀ ਹੁਣ ਆ ਜਿੱਥੇ ਇਧਰ ਇਸ ਪਾਸੇ ਇੰਡਸਟਰੀ ਲੱਗੀ ਆ ਤੇ ਇੰਡਸਟਰੀ ਵਾਲੇ ਨੇ ਆਪਣਾ ਮਤਲਬ ਕਿ ਸੀਵਰੇਜ ਪਾ ਲਿਆ ਤੇ ਜਿਹੜੀ ਦੂਜੀ ਗ੍ਰੀਨ ਰਨਡ ਇੰਡਸਟਰੀ ਆ ਜਾਂ ਹੋਰ ਕੋਈ ਘਰੇਲੂ ਹੈਗੇ ਆ ਉਹ ਸਿਵਰੇ ਨਹੀਂ ਪਿਆ ਅਜ ਉਹ 1.18 ਕਰੋੜ ਦਾ ਮਲਕ ਮਤਲਬ ਕਿ ਸਾਨੂੰ ਟੈਂਟਰ ਲੱਗ ਗਿਆ ਵਾ ਇਹ ਵੀ ਤਕਰੀਬ ਮੇਰਾ ਖਿਆਲ ਵੀ ਹੁਣ ਲੈਕਸ਼ਨ ਕਰਕੇ ਥੋੜੇ ਡਿਲੇ ਹੋ ਜਾਊਗਾ ਨਹੀਂ ਤਾਂ ਮਹੀਨੇ ਡੇਢ ਮਹੀਨੇ ਚ ਸਾਡਾ ਸੀਗਾ ਵੀ ਇਹਨੂੰ ਕੰਪਲੀਟ ਕਰ ਲਾਂਗੇ ਜਿਹੜਾ ਪਾਣੀ ਆਸੇ ਪਾਸੇ ਜਾ ਰਿਹਾ ਪਲਾਟਾਂ ਜਾ ਰਿਹਾ ਵਾ ਜਾਂ ਇਹਨਾਂ ਦੇ ਸੀਟਪੀ ਜਾ ਰਿਹਾ ਆਪਣੇ ਆਪਣੇ ਦੂਜੇ ਸੀਟਪੀ ਜਾ ਰਿਹਾ ਵਾ ਤੇ ਉਹ ਸਾਰਾ ਅਸੀਂ ਅਲੱਗ ਕਰਕੇ ਤੇ ਇਥੇ ਐਸਟਪੀ ਪਲਾਂਟ ਤੇ ਆਵੇ ਕਿਉਂਕਿ ਇੱਥੇ ਬਾਬਾ ਜੀ ਦੱਸ ਕੇ ਡਨੇ ਬਈ 225 ਐਮਐਲਡੀ ਦਾ ਤੇ 80 90 ਐਮਐਲਡੀ ਪਾਣੀ ਆ ਰਿਹਾ ਉਸ ਕਰਕੇ ਆ ਤੇ ਪ੍ਰੋਬਲਮ ਇਹ ਆ ਵੀ ਆਪਾਂ ਚਲੋ ਪਿੱਛੇ ਦੀ ਗੱਲ ਜਿਵੇਂ ਰੋੜਾ ਸਾਹਿਬ ਨੇ ਕਿਹਾ ਵੀ ਪਿੱਛੇ ਦੀ ਗੱਲ ਨਹੀਂ ਕਰਦੇ ਪਰ ਜਿਹੜਾ 74 ਸਾਲ ਦਾ ਸਿਸਟਮ ਖੜਾ ਹੋਇਆ ਉਹਨੂੰ ਸਹੀ ਕਰਨ ਨੂੰ ਸਮਾਂ ਤਾਂ ਲੱਗੂਗਾ ਸਮਾਂ ਲੱਗਣੇ ਆ ਜੀ ਆਪਾਂ ਕਹਿ ਦਈਏ ਆ ਤਾਂ ਜਿਹੜੀਆਂ ਚਲੋ ਪੰਜੇ ਗੋਲਾ ਇੱਕੋ ਜੀਆਂ ਨਹੀਂ ਸਾਡੇ ਅਫਸਰ ਸਹਿਬਾਨ ਬਹੁਤ ਵਧੀਆ ਵੀ ਨਹੀਂ ਤੇ ਬਹੁਤ ਕੁਝ ਐਸੇ ਵੀ ਨਹੀਂ ਜਿਹੜਾ ਹਜੇ ਆ ਤਾਂ ਸੁਧਾਰਨ ਦੀ ਟਾਈਮ ਲੱਗ ਰਿਹਾ ਵਾ ਤੇ ਉਹਨੂੰ ਜਿੱਦਾਂ ਸੰਤ ਜੀ ਨੇ ਕਿਹਾ ਹੈਗਾ ਕਿ ਬੈੱਡ ਜਦੋਂ ਤੱਕ ਸਾਫ਼ ਨਹੀਂ ਹੁੰਦਾ ਮਤਲਬ ਤੁਹਾਡੇ ਵੱਲੋਂ ਵੀ ਸਫਾਈ ਕਰਵਾਈ ਜਾ ਰਹੀ ਹੈਗੀ ਲਗਾਤਾਰ ਜਦੋਂ ਬਰਸਾਤਾਂ ਹੋਈਆਂ ਸੀ ਉਦੋਂ ਵੀ ਤੁਸੀਂ ਸਫਾਈ ਕਰਾਈ ਕੀ ਇਹ ਇੱਕ ਆਪਸ਼ਨ ਹੈਗਾ ਕਿ ਤੁਸੀਂ ਦੁਬਾਰਾ ਤੋਂ ਇਸ ਵਾਰ ਥੋੜਾ ਧਿਆਨ ਦਿਓ ਲਗਾਤਾਰ ਲਗਾਤਾਰ ਮਸ਼ੀਨਾਂ ਲੱਗੀਆਂ ਹੋਈਆਂ ਜਿਵੇਂ ਕਿ ਇਹਦੀ ਸਫਾਈ ਐਸ ਬਰਸਾਤਾਂ ਤੋਂ ਪਹਿਲਾਂ-ਪਹਿਲਾਂ ਸਫਾਈ ਵੀ ਹੋ ਜੂਗੀ ਤੇ ਜਿਹੜੀ ਗੱਲ ਕਰਦੇ ਆਂ ਹਾਂ ਜਿੰਨੇ ਪਲਾਂਟ ਨੇ ਜਿਵੇਂ ਆ ਆਈਪੀਐਸ ਜਿਵੇਂ ਬਾਬਾ ਜੀ ਕਹਿੰਦੇ ਸੀਗੇ ਉਹਨੂੰ ਇੱਥੇ ਹਾਈ ਕੋਰਟ ਚਲੇ ਗਿਆ ਉਸ ਤੋਂ ਬਾਅਦ ਹੁਣ ਅਸੀਂ ਸੁਪਰੀਮ ਕੋਰ ਗਲਤ ਹੋ ਗਿਆ ਆਪਾ ਉਹ ਪਲਾਂਟ ਰੁਕਣ ਕਰਕੇ ਤਕਰੀਬਨ ਇਸ 24 ਦੇ ਵਿੱਚ ਵਿੱਚ ਜਿਹੜੇ ਪਲਾਂਟ ਨੇ ਸਾਰੇ ਚੱਲ ਪੈਣੇ ਨੇ ਤੁਸੀਂ ਦੇਖਿਆ ਤੁਸੀਂ ਤਾਂ ਲੋਕਤੰਤਰ ਦਾ ਚੌਥਾ ਥੰਮੋ ਸਾਰੇ মিডিਆ ਵਾਲੇ ਤਿੰਨ ਪਲਾਂਟ ਜਿਹੜੇ ਲੱਗ ਰਹੇ ਨੇ ਉਹ 24 ਤੱਕ ਸਾਰੇ ਕੰਪਲੀਟ ਹੋ ਜਣੇ ਆ ਸਹੀ ਮੈਨੇ ਜਿੰਨੇ ਜਿਹੜੇ ਕਪਲਾਂਟ ਨਹੀਂ ਚੱਲਦੇ ਉਹਨਾਂ ਚਿਰ ਆਪਾਂ ਕਹਿ ਸਕਦਾ ਪੂਰੀ ਤਰ੍ਹਾਂ ਨਾਲ ਹੱਲ ਨਹੀਂ ਹੁੰਦਾ ਤੇ ਉਸ ਤੋਂ ਇਲਾਵਾ ਜਿਹੜੀ ਕਮੀਆਂ ਪੇਸ਼ੀਆਂ ਜਦ ਤੱਕ ਅਸੀਂ ਉਹ ਵੀ ਪੂਰੀਆਂ ਕਰ ਲਾਂਗੇ ਤੇ ਆਉਣ ਵਾਲੇ ਸਵੇਰੇ ਦੇ ਵਿੱਚ ਤੇ ਸਾਡੇ ਬਾਬਾ ਜੀ ਦਾ ਅਸ਼ੀਰਵਾਦ ਆ ਸਾਡੇ ਤੇ ਜਿਨ੍ਹਾਂ ਨੇ ਕਾਲੀ ਬੇਈ ਸਾਫ਼ ਕਰਕੇ ਮਰ ਕੇ ਦਿਖਾਤੀ ਲੋਕਾਂ ਦੇ ਸੀ ਬੇਈ ਸਾਫ਼ ਨਹੀਂ ਹੋ ਸਕਦੀ ਤੇ ਉਹ ਸਾਡੇ ਦੇ ਹੱਥਾਂ 'ਚ ਆਪ ਮੇਰੇ ਖਿਆਲ ਮੇਰੇ ਨੂੰ ਲਾਦਾ ਹਫਤੇ ਦੇ ਵਿੱਚ ਵਿੱਚ ਇੱਕ ਦੋ ਗਿੜੇ ਆਪ ਲਾ ਕੇ ਜਾਂਦੇ ਨੇ ਤੇ ਅੱਜ ਦਰਖਤ ਲਾ ਰਹੇ ਨੇ ਜਿਵੇਂ ਕਿ ਬਾਬਾ ਜੀ ਨੇ ਦੱਸਿਆ ਰੋਣਾ ਸਾਹਿਬ ਨੇ ਦੱਸਿਆ ਜਿਹੜੇ ਵਾਤਾਵਰਨ ਨੂੰ ਸੰਭਾਲਣ ਵਾਸਤੇ ਸਾਨੂੰ ਅੱਜ ਜ਼ਰੂਰਤ ਹੈ ਹੈਲਥ ਤੇ ਹੈਲਥ ਠੀਕ ਹੈ ਪੈਸਾ ਜ਼ਰੂਰਤ ਹੈ ਸਭ ਕੁਝ ਪੈਸਾ ਨਹੀਂ ਹੈਗਾ ਤੇ ਜੇ ਆਪਾਂ ਪੈਸਾ ਜਿੰਨਾ ਮਰਜ਼ੀ ਜੋੜ ਲਈਏ ਪ੍ਰਾਪਰਟੀਆਂ ਜਿੰਨੀਆਂ ਮਰਜ਼ੀ ਬਣਾ ਲਈਏ ਤਨ ਦੌਲਤ ਜਿੰਨਾ ਮਰਜ਼ੀ ਬਣਾ ਲਈਏ ਤੇ ਜੇ ਵਾਤਾਵਰਨ ਨੂੰ ਨਾ ਸੰਭਾਲਿਆ ਤੇ ਫਿਰ ਅਸੀਂ ਬਚ ਨਹੀਂ ਸਕਾਂਗੇ ਤੇ ਅਸੀਂ ਕਹਿੰਦੇ ਆ ਤਰੱਕੀ ਕਰ ਲਈ ਸਾਡੀ ਸਾਇੰਸ ਕਹਿੰਦੀ ਬਹੁਤ ਤਰੱਕੀ ਕਰ ਲਈ ਸਾਡੇ ਡਾਕਟਰ ਕਹਿੰਦੇ ਬਹੁਤ ਤਰੱਕੀ ਕਰ ਲਈ ਜਦੋਂ ਤਰੱਕੀ ਨਹੀਂ ਸੀ ਉਦੋਂ ਇਨਸਾਨ ਦੀ ਉਮਰ ਹੁੰਦੀ ਸੀ 100 ਸਾਲ ਸਵਾ 100 ਸਾਲ ਕੋਈ ਬਿਮਾਰੀ ਨਹੀਂ ਹੁੰਦੀ ਸੀ ਅੱਜ ਅਸੀਂ ਤਰੱਕੀ ਕਰ ਲਈ ਹੈ ਤੇ ਜਨਮ ਲੈਂਦੇ ਹੀ ਬੱਚਾ ਦਵਾਈ ਲੈਣਾ ਜਾਂਦਾ ਤੇ ਉਮਰ ਰਹਿ ਗਈ ਆ 40 45 ਸਾਲ ਤੇ ਅਸੀਂ ਦੁੱਖ ਦੇ ਘੜੀ ਜਾਂਦੇ ਆ ਤੇ ਉੱਥੇ ਦੇਖਦੇ ਆ ਤੇ ਪੁੱਛਦੇ ਆ ਤੇ ਕੀ ਹੋ ਗਿਆ ਹਾਰਟ ਅਟੈਕ ਹੋ ਗਿਆ ਲੀਵਰ ਖਰਾਬ ਹੋ ਗਿਆ ਲੰਗਜ਼ ਖਰਾਬ ਹੋ ਗਏ ਨੇ ਤੇ ਉਹ ਕਦੇ ਨਾ ਹੁੰਦੇ ਇਹ ਹਵਾ ਪਾਣੀ ਜਿਹੜਾ ਪਾਣੀ ਹੈ ਖਰਾਬ ਹੋ ਗਿਆ ਉਹਦੇ ਨਾਲ ਹੁੰਦੇ ਨੇ ਅੱਜ ਤਰੱਕੀ ਕਰਨ ਦੇ ਬਾਵਜੂਦ ਸਾਡੀ ਉਮਰ ਸਿਰਫ 50 ਸਾਲ ਰਹਿ ਗਈ ਤੇ ਜਦ ਕਿ ਡੇਲੀ ਦਵਾਈ ਖਾਣ ਲੱਗੇ ਆ ਤੇ ਇਹ ਤਰੱਕੀ ਨਹੀਂ ਕੀਤੀ ਸੀ ਬਨਾਸ਼ ਕਰ ਲਿਆ ਤੇ ਉਹਦੇ ਵਾਸਤੇ ਜ਼ਰੂਰ ਆਵਾਦੀ ਪਾਰੀ ਸਰਕਾਰ ਦਾ ਸਾਡੇ ਮਾਨਯੋਗ ਮੁੱਖ ਮੰਤਰੀ ਭਵਨ ਸਿੰਘ ਮਾਨ ਜੀ ਕਿ ਖਾਸ ਕਰਕੇ ਇਸ ਚੀਜ਼ ਨੂੰ ਲੱਗੇ ਹੋਏ ਨੇ ਵੀ ਇਹਨੂੰ ਸੰਭਾਲਣਾ ਪੰਜਾਬ ਨੂੰ ਖੁਸ਼ਹਾਲ ਬਣਾਉਣਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਰੰਗਲਾ ਪੰਜਾਬ ਉਦੋਂ ਹੀ ਬਣ ਸਕਦਾ ਜਦੋਂ ਸਾਡਾ ਪਾਣੀ ਸਹੀ ਹੋਊਗਾ ਹਵਾ ਸਹੀ ਹੋਊਗੀ ਤੇ ਸਾਡੀ ਇੰਡਸਟਰੀ ਸਹੀ ਤਰ੍ਹਾਂ ਚੱਲੂਗੀ ਤੇ ਤਾਂ ਹੀ ਗਰੋਥ ਹੋਊਗੀ ਇਸ ਕਰਕੇ ਆਉਣ ਵਾਲੇ ਸਮੇਂ ਤੁਹਾਨੂੰ ਵਧੀਆ ਖੁਸ਼ਖਬਰੀ ਮਿਲੇਗੀ 24 ਦੇ ਵਿੱਚ ਵਿੱਚ ਸਾਨੂੰ ਉਮੀਦ ਹੈ ਕਿਉਂਕਿ ਜਿਹੜੀ ਬੁੱਢਾ ਦਰਿਆ ਤੇ ਘੱਗਰ ਦਰਿਆ ਵਾ ਔਰ ਘੱਗਰ ਦਰਿਆ ਦਾ ਵੀ ਸ਼ਾਇਦ ਬਾਬਾ ਜੀ ਤੁਸੀਂ ਚਾ ਨਹੀਂ ਗਏ ਔਰ ਮੈਂ ਤਾਂ ਕਹੀ ਥਾਂ ਮੈਂ ਵਿਜ਼ਿਟ ਕੀਤਾ ਘੱਗਰ ਦਰਿਆ ਦਾ ਇਸ ਤੋਂ ਵੀ ਮਾੜਾ ਹਾਲ ਹੈ ਔਰ ਅਸੀਂ ਘੱਗਰ ਦਰਿਆ ਕਨੌਰੀ ਜਾ ਕੇ ਵਿਜ਼ਿਟ ਕੀਤੀ ਇੱਕ ਜੀਰਖਪੁਰ ਕੀਤੀ ਡੇਰਾ ਪੱਸੀ ਕੀਤੀ ਤੇ ਉੱਥੇ ਲੋਕ ਰੋ ਰਹੇ ਸੀ ਜਿਹੜੇ ਉੱਥੇ ਰਹਿਣ ਵਾਲੇ ਤੇ ਉਹ ਹੱਥ ਤੱਕ ਖਾ ਰਹੇ ਸੀ ਆਪਣੇ ਡੰਗਰ ਦਿਖਾ ਰਹੇ ਡੰਗਰਾਂ ਦੀ ਚਮੜੀ ਖਰਾਬ ਹੋ ਗਈਆਂ ਐਸਾ ਹਾਲ ਹੋਇਆ ਗਿਆ ਕਾਲਾ ਸੰਗਰ ਦੇੰਤੇ ਸੀ ਤੇ ਐਸਾ ਹਾਲ ਹੋ ਗਿਆ ਤੇ ਬਹੁਤ ਫਰਕ ਘੱਗਰ ਦਰਿਆ ਤੇ ਬੁੱਢਾ ਦਰਿਆ ਦੀ ਜਿਹੜੀ ਕਮੇਟੀ ਸਪੈਸ਼ਲ ਵਿਧਾਨ ਸਭਾ ਵਿੱਚ ਸਾਡੇ ਮਾਜੋਗ ਮੁੱਖ ਮੰਤਰੀ ਸਾਹਿਬ ਤੇ ਕਹਿਣ ਤੇ ਸਾਡੇ ਜਿਹੜੇ ਸਪੀਕਰ ਨੇ ਵਿਧਾਨ ਸਭਾ ਦੇ ਮਾਜੋਗ ਸਰਾ ਕਰਤਾਰ ਸਿੰਘ ਸੰਧਵਾ ਜੀ ਉਹਨਾਂ ਨੇ ਸਪੈਸ਼ਲ ਕਮੇਟੀ ਅਜ ਤੱਕ ਧਿਆਨ ਨਹੀਂ ਦਿੱਤਾ ਗਿਆ ਸਪੈਸ਼ਲ ਕਮੇਟੀ ਬਣਾਈ ਆ ਵਿਧਾਨ ਸਭਾ ਦੀ ਕਮੇਟੀ ਬਣਾ ਕੇ ਵੀ ਇਹ ਪਾਣੀ ਨੂੰ ਜਿਹੜਾ ਘੱਗਰ ਦਰਿਆ ਤੇ ਬੁੱਢਾ ਦਰਿਆ ਤੇ ਹੋਰ ਵੀ ਜਿੱਥੇ ਪੁੱਛ ਲਓ ਪੋਲੂਸ਼ਨ ਹੋ ਰਿਹਾ ਤੇ ਉਹਦਾ ਹੱਲ ਕੀਤਾ ਜਾਵੇ ਤੇ ਉਹਦੇ ਚ 12 ਐਮਐਲਏ ਸਾਰੇ ਸੂਝਵਾਨ ਐਮਐਲਏ ਅੱਜ ਥਾਂ ਥਾਂ ਤੇ ਵਿజిਟ ਕਰ ਰਹੇ ਆ ਤੇ ਮੇਰਾ ਖਿਆਲ ਆ ਵੀ ਅਸੀਂ 30 ਤੋਂ ਵੱਧ ਮੀਟਿੰਗਾਂ ਕਰ ਲਈਆਂ ਅਲੱਗ ਅਲੱਗ ਥਾਵਾਂ ਤੇ ਵਿਜਿਟ ਵੀ ਕੀਤਾ ਵਾ ਤੇ ਕਾफी ਸੁਧਾਰ ਆਇਆ ਪਰ ਆਉਣ ਵਾਲੇ ਸਮੇਂ ਵਿੱਚ ਬਿਲਕੁਲ ਸਹੀ ਹੋਊਗਾ ਤੁਹਾਨੂੰ ਵਾਦਾ ਕਰਦੇ ਆ ਠੀਕ ਹੈ